ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਸੀਗੇ ਵਿਆਹ ਤੇ, ਮੈਂ, ਮੰਮੀ ਤੇ ਹੁਨਰ। ਸਭ ਤੋਂ ਪਹਿਲਾਂ ਤਾਂ ਅਸੀਂ ਪੀਤੀ ਕੌਫੀ, ਜਿਹੜੀ ਕਿ ਮੇਰੀ ਫੇਵਰੇਟ ਆ। ਵਿਆਹ ਤੇ ਨਾ ਜਾਈਏ ਤੇ ਰੱਜ ਕੇ ਖਾਈਏ ਪੀਏ ਨਾ, ਇਹ ਤਾਂ ਹੋ ਨਹੀਂ ਸਕਦਾ, ਹਨਾ? ਤੇ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਆ, ਕਿੰਨੀ ਸੋਹਣੀ ਲਾਈਟਿੰਗ ਆ, ਬਹੁਤ ਸਾਰਾ ਕੁਝ ਸੋਹਣਾ ਗਾ। ਤੇ ਹੁਨਰ ਇੱਧਰ ਕਰ ਰਿਹਾ ਸੀਗਾ ਪਰਸ ਦੀ ਫੁੱਲਾ ਫੁਲਾਰੀ, ਕਿਉਂਕਿ ਇਹਦੇ ਤੋਂ ਟਿੱਕੇ ਦਾ ਬੈਠ ਨਹੀਂ ਹੁੰਦਾ ਹੈਗਾ ਤੇ ਇਹਨੂੰ ਟਿੱਕੇ ਬਿਠਾਉਣ ਦੇ ਲਈ ਕੁਛ ਨਾ ਕੁਛ ਇਹਨੂੰ ਦੇਣਾ ਪੈਂਦਾ ਗਾ ਵੀ ਠੀਕ ਆ, ਆਹ ਚੀਜ਼ ਨਾਲ ਖੇਡ ਲਾ। ਤੇ ਲਾਈਟਿੰਗ ਮੈਨੂੰ ਸੱਚੀ ਬਹੁਤ ਸੋਹਣੀ ਲੱਗੀ ਪੈਲਸ ਦੀ, ਜਿਹੜੀ ਵੀ ਅੰਦਰੋਂ ਹੋਈ ਹੋਈ ਸੀਗੀ। ਤੇ ਬਸ ਅਸੀਂ ਇੱਥੇ ਬੈਠੇ ਸੀਗੇ, ਮੈਂ ਤੇ ਮੰਮੀ। ਅਸੀਂ ਥੋੜ੍ਹਾ ਜਿਹਾ ਐਂ ਸੀਗਾ ਵੀ ਚਲੋ ਪਹਿਲਾਂ ਕੁਝ ਖਾ ਪੀ ਆਉਂਦੇ ਹੈਗੇ, ਤੇ ਅਸੀਂ ਗਏ ਉੱਧਰ ਜਿੱਧਰ ਸਟਾਲ ਵਗੈਰਾ ਲੱਗਿਆ ਸੀ। ਮੇਰਾ ਸੀਗਾ ਵੀ ਮੈਂ ਗੋਲ ਗੱਪੇ ਖਾਵਾਂ ਖਾਵਾਂ, ਪਰ ਮੈਂ ਨਹੀਂ ਖਾਧੇ ਹੈਗੇ, because ਡਰ ਵੀ ਸੀ ਵੀ ਜੇ ਜ਼ਿਆਦਾ ਖਾਊਂਗੀ ਤਾਂ ਕਿਤੇ ਦਰਦ ਵਗੈਰਾ ਨਾ ਹੋਣ ਲੱਗ ਜਾਏ, because ਮੈਨੂੰ ਬਾਹਰਲੀਆਂ ਚੀਜ਼ਾਂ ਤੋਂ ਬਹੁਤ ਦਿੱਕਤ ਆ ਨਾ। ਤੇ ਫਿਰ ਬਸ ਦਹੀਂ ਭੱਲਾ ਖਾਧਾ ਸੀਗਾ ਵੀ ਚਲੋ ਇਹ ਤਾਂ ਖਾ ਹੀ ਲੈਂਦੇ ਹਾਂ, ਹੈ ਨਾ, ਇਹਦੇ ਵਿੱਚ ਤਾਂ ਦਹੀਂ ਵਗੈਰਾ ਹੀ ਹੁੰਦਾ। ਤੇ ਇੱਧਰ ਹੁਨਰ ਜੀ ਖਾ ਰਹੇ ਨੇਗੇ ਪਕੌੜੇ, ਇਹਦੇ ਫੇਵਰੇਟ ਨੇਗੇ ਪਕੌੜੇ ਸ਼ਕੌੜੇ, ਇਹਨੇ ਰੱਜ ਕੇ ਖਾਧੇ ਆ ਵਿਆਹ ਦੇ ਵਿੱਚ। ਤੇ ਫਿਰ ਇੱਧਰ ਇੱਧਰ ਕਰ ਰਿਹਾ ਸੀਗਾ ਇਹ ਮਸਤੀ, ਇੱਧਰ ਲਾਈਟਿੰਗ ਜਿਹੀ ਲੱਗੀ ਹੋਈ ਸੀ, ਇਹ ਬਹੁਤ ਟਾਈਮ ਨਾ ਇੱਧਰ ਹੀ ਇਹਦੇ ਨਾਲ ਹੀ ਖੇਡਦਾ ਰਿਹਾ। ਤੇ ਹੁਨਰ ਦੇ ਪਾਪਾ ਤਾਂ ਸੀ ਜਿਹੜੇ ਸਾਨੂੰ ਛੱਡ ਕੇ ਚੱਲ ਗਏ ਸੀਗੇ, ਤੇ ਫਿਰ ਅਸੀਂ ਤਿੰਨੇ ਹੀ ਸੀਗੇ। ਹੁਨਰ ਦੇ ਪਾਪਾ ਇਸ ਲਈ ਨਹੀਂ ਆਏ ਕਿਉਂਕਿ ਸ਼ੋਪ 'ਤੇ ਆਪਣੀਆਂ ਦੋਨਾਂ ਦੁਕਾਨਾਂ 'ਤੇ ਅੱਜ ਕੋਈ ਨਹੀਂ ਸੀਗਾ, ਇਸ ਲਈ ਉਹਨਾਂ ਨੇ ਅੱਜ ਇਕੱਲਿਆਂ ਨੇ ਦੋਨੋਂ ਸਾਂਭਣੀਆਂ ਸੀ। ਤੇ ਫਿਰ ਵਿਆਹ ਵਾਲੀ ਜੋੜੀ ਆ ਗਈ ਸੀਗੀ, ਉਹਨਾਂ ਨੂੰ ਸ਼ਗਨ ਵਗੈਰਾ ਪੈਣ ਲੱਗ ਗਿਆ ਸੀਗਾ ਤੇ ਆਪਾਂ ਵੀ ਪਾਇਆ ਜਿਹੜਾ ਸ਼ਗਨ ਵਗੈਰਾ, ਤੇ ਫਿਰ ਆਪਾਂ ਵਾਪਸ ਆ ਗਏ ਸੀ ਰੋਟੀ ਪਾਣੀ ਖਾ ਕੇ ਘਰ ਨੂੰ।